ਇੱਕ ਮਿੰਟ ਭਾਈ।
ਦੇਖੋ ਭਾਈ ਕੀ ਆ।
ਆਹ ਦੇਖ, ਆਹ ਪਹਿਲਾਂ ਮੂੰਹ ਤੇ ਦੇਖੋ ਇਹਦੇ ਗਾਟੇ ਮਾਟੇ।
ਦੇਖੋ, ਆ ਦੇਖੋ ਰੰਗਾ ਰੰਗੇ ਵਾਲੀ ਟੋਪੀ ਦੇਖੋ।
ਇਹ ਕੀ ਆ? ਪਹਿਲਾਂ ਤਾਂ ਆਹ ਦਿਖਾਉਂਦੇ ਆ। ਵਨ ਮਿੰਟ, ਕਿਆ ਆ? ਅੱਛਾ, ਕੈਨੇਡਾ ਦਾ ਉੱਨੀ ਸੌ ਅਠਾਨਵੇਂ।
ਯਾਰ ਕਦੇ ਕੀ ਆ? ਆ ਲੱਗਦੀ
ਵਨ ਸੈਂਟ ਹੈ।
ਅਭੀ ਅਭੀ।
ਕੋਇਨ ਹੈ ਵੀ, ਕੋਇਨ ਕਲੈਕਟ ਕਰਨ ਦਾ ਵਾ। ਕਿਹਨੂੰ ਕਿਹਨੂੰ ਸ਼ੌਂਕ ਆ, ਪਲੀਜ਼ ਦੱਸਿਓ।
ਦੇਖੋ ਹਾਂ ਵਾਲੀ ਟੋਪੀ।
ਆ ਵੀ ਕੈਨੇਡਾ ਦਾ ਹੀ ਆ ਨਾ?
ਦੇਖੋ ਆਹ।
ਨਹੀਂ, ਇਹ ਤਾਂ ਇੱਧਰ ਲਾ, ਇੱਕ ਰੁਪਈਆ
ਨਾ ਨਾ, ਚੁੰਨੀ ਖਾਲੀ ਕਰ ਦੇ ਪਹਿਲਾਂ ਨੀਚੇ ਪੈ ਕੇ।
ਆਹ ਵਾ।
ਦੇਖੋ, ਦੇਖੋ, ਦੇਖੋ ਆਹ ਵਾਲੀ ਟੋਪੀ ਦੇ।
ਇਹ ਰੇਤੇ ਨਾਲ ਦੇਖੀ ਜਮੀ ਉਵੇਂ ਚਮਕ ਜਾਣਾ। ਇਹ ਆਹੋ, ਇਹ ਟੋਪੀ ਆ ਭਾਈ, ਠੀਕ ਆ। ਤੇ ਆ ਸਪਿਨਰ ਜਿਹੜੇ ਆ ਤਾਂ ਹੁਣੀ ਆਏ ਨੇ, ਆਪਣੇ ਵੇਲੇ ਕਿਤੇ ਹੁੰਦੇ ਸੀ।
ਮਿਲਨ। ਦੇਖੋ ਅਭੀ ਬਾਂਟੇ।
ਇਹ ਕੀ ਆ? ਆ ਹਾਂ, ਆਹ ਦੇ ਆਹ ਹੁੰਦੇ ਸੀ ਸਾਡੇ ਵੇਲੇ ਤਾਂ, ਇਹਨਾਂ ਪਿੱਛੇ ਬਹੁਤ ਲੜਨਾ।
ਇਹਨੂੰ ਖਾ ਲੈ। ਹਾਂ, ਬਾਂਟੇ ਲਾਜ ਨੇ ਲੈ ਕੇ ਦਿੱਤਾ।
ਬੰਟੇ ਐਡੇ ਐਡੇ ਕੰਚੇ ਕਹਿੰਦੇ ਹੁੰਦੇ ਆ ਹਿੰਦੀ ਚ ਕੰਚੇ।
ਬਾਂਟੇ।
ਹਾਂ, ਡਿਜੀਟਲ ਪੈਨਸਲ ਹੈਂ।
ਬੈਨ।
ਆਹ ਕੀ ਆ ਓਏ? ਸਿਟੀ। ਇਹ ਪਤਾ ਨਹੀਂ ਕੀ ਆ, ਇਹ ਫਲਾਵਰ ਲੱਗਦਾ ਕੋਈ, ਸਨਫਲਾਵਰ।
ਅਭੀ
ਕੀ ਕਰਾਂ ਫਿਰ, ਕਮੈਂਟ ਤਾਂ ਪੂਰਾ ਕਰਨਾ ਹੀ ਅਗਲੇ ਦਾ। ਆਹੋ ਫਿਰ ਆਹ ਪਤਾ ਆਹ ਕੀ ਆ? ਲੋਕ ਬੜੇ
ਆਹ ਨਾ, ਆਹ ਚਿੰਗਮ ਬਾਬਲ ਕਰਨੀ ਹੁੰਦੀ ਉੱਪਰ।
ਓ ਓਕੇ ਓਕੇ ਓਕੇ।
ਆ ਵੀ ਆ।
ਦੇਖੋ, ਅੱਛਾ, ਖਾਸੀ ਕਲੈਕਸ਼ਨ ਆ ਭਾਈ। ਕੀ ਆ ਇਹ? ਉਬਾ ਡੁਬਾ, ਪਤਾ ਨਹੀਂ ਕੀ ਜੋ ਵੀ ਹੈ ਨਾ।
ਬਾਬਾ ਟੁੱਟਾ ਟੁੱਟਾ ਲਾਜ ਨੇ ਲਾਜ ਨੇ ਲੈ ਕੇ ਦਿੱਤਾ ਹੈ।
ਲਾਈਕ ਕਰੋ ਤੇ ਸ਼ੇਅਰ ਕਰ ਦਿਓ। ਤੇ ਆ ਗਿਆ ਇਹ ਇਹ ਪਤਾ ਨਹੀਂ ਕਿਵੇਂ ਚੰਡੋਲ ਜਿਹਾ ਨਾ, ਇਹ ਕਿਵੇਂ ਚੱਲਦਾ? ਚਲਾਓ ਤੇ। ਅੱਛਾ, ਆ ਦੇ ਆ ਬਾਈ ਲਾਈਵ ਦੇਖਦਾ ਆ, ਲਾਈਕ ਕਰਕੇ ਦੇਖੀ, ਲਾਈਕ ਕਰੀ ਵੀਰੇ।
ਇਹ ਗੱਲ ਦਾ।
ਕਹਿੰਦਾ ਉਹ ਇਹ ਵੀ ਬਚਪਨ ਦੀਆਂ, ਸਾਡੇ ਵੇਲੇ ਦਾ ਸਿਰਫ ਤੁਸੀਂ ਇੱਕ ਬਾਂਟੇ ਦਿਖਾਏ ਆ, ਉਹ ਹੁੰਦੇ ਸੀ।
ਆ ਵੀ
ਆਹ ਆਹੋ, ਉੱਨੀ ਸੌ ਨੱਬੇ ਦੀ ਗੱਲ ਕਰਦੇ ਹਾਂ ਅਸੀਂ।
ਪੈਸਾ।
ਸ਼ਾਰਪਨਰ ਨਹੀਂ। ਆ ਕੀ ਆ? ਆ ਕੀ ਆ?
ਆਹ ਨਾ ਆਹ ਕੀ ਆ?
ਬੁਲਬੁਲੇ, ਬੁਲਬੁਲੇ ਬਣਦੇ ਇਹਦੇ ਨਾ।
ਨਹੀਂ, ਆਹ ਡਾਇਨਾਸੌਰ ਸੀ, ਟੁੱਟ ਗਿਆ।
ਹਾਂ, ਆ ਡਾਇਨਾਸੌਰ ਸੀਗਾ ਭਾਈ, ਇਹ ਟੁੱਟ ਗਿਆ, ਠੀਕ ਆ। ਆ ਹੈਗੀ ਆ ਬਾਲਟੀ, ਬਾਲਟੀ 'ਚ ਬਾਲ, ਥੱਲੇ ਫੂਕ। ਨਹੀਂ, ਸਾਡੀ ਵਾਰੀ ਬਾਲਟੀ ਹੁੰਦੀ ਸੀ, ਐ ਥੱਲੇ ਫੂਕ ਮਾਰੀ ਜਾਣੀ, ਐਂ ਖੇਡੀ ਜਾਣਾ, ਐ ਫੂਕ ਮਾਰ ਕੇ ਖੇਡੀ ਜਾਣਾ। ਉਹ ਵੀ ਦਿਨ ਹੁੰਦੇ ਸੀ, ਉਹ ਵੀ ਦਿਨ ਹੁੰਦੀ। ਆ ਕੀ ਆ ਹੁਣ? ਇਹ ਜਵਾਕਾਂ ਦੇ ਖਿਡੌਣੇ ਅੱਜ ਇਕੱਠੇ ਕਰੀ ਬੈਠੇ ਜੀ।
ਮੋਕੀ।
ਅੱਛਾ, ਗਰਬਾਜ ਆ, ਮੌਂਕੀ ਥੋੜੀ ਆ, ਆ ਵਾ। ਦੇਖ ਕਿਵੇਂ ਬੈਠਾ।
ਤੇ ਦੇਖੋ ਯਾਰ, ਮੈਂ ਤਾਂ ਦਿਖਾਉਂਦਾ ਦਿਖਾਉਂਦਾ ਅਗਲਾ ਕਹੂ ਇਹ ਪਾਗਲ ਹੋ ਗਿਆ, ਸਾਰੀ ਦਿਹਾੜੀ ਲੰਘ ਜੂ ਮੇਰੀ। ਅੱਧੇ ਖਿਡੌਣੇ ਇਹਨੇ ਛੱਤੀ ਭਰੀ ਪਈ ਹੈ, ਲਕੋਏ ਹੋਏ ਨੇ ਭਾਈ। ਆਹ ਕੀ ਆ ਹੁਣ? ਆਹ ਕੀ ਆ?
ਆ ਪੈਨ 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 ਹੁਣ ਪਾਉਣ ਵਾਲਾ।
ਉਹ ਸਿੱਕਾ ਪਾਉਣ ਵਾਲਾ।
ਹਾਂ, ਮੈਂ ਕਹਾਂ ਕਿਵੇਂ ਪਾਉਣ ਵਾਲਾ।
ਅੱਛਾ, ਹਾਂ, ਆਹ ਹੈਗਾ ਤੁਹਾਡਾ ਕੱਚੂ ਕੰਮ ਹੈ, ਇੰਟਰਨੈਸ਼ਨਲ ਕੱਚੂ ਕੰਮ।
ਆ ਦੇਖੋ, ਹਾਂ, ਐਵੇਂ ਪਾਉਣ ਵਾਲਾ।
ਅੱਛਾ,
ਦੇਖੋ
ਆਹ ਵਾਹ, ਕੀ ਬਾਤ ਹੈ। ਆਹ ਹੈਗਾ
ਦਾ ਹੈ।
ਜੀ ਚ ਸਾਰਾ ਪੰਜਾਬ ਜਾਂ ਬਹਿਣਾ ਚਾਹੁੰਦਾ, ਇਹ ਉਹ ਚੀਜ਼ ਹੈ ਮਿੱਤਰੋ। ਇਹ ਚਾਹੇ ਜਾਵੇ ਕੈਨੇਡਾ, ਚਾਹੇ ਆਏ ਅਮੈਰੀਕਾ, ਕਿਉਂ ਵੀ ਕੈਨੇਡਾ ਵਾਲੇ, ਠੀਕ ਹੈ ਨਾ? ਠੀਕ ਹੈ ਨਾ ਗੱਲ? ਆਹ ਬਲੂਨ ਬਲਾਨ ਦੇਖੋ ਕੀ ਕੋ ਕੱਟ ਆਪਣੇ ਕੰਮ ਦਾ ਤਾਂ।
ਆ ਦੇਖ ਸੀਟੀ ਆ, ਆ ਵੀ ਦੇਖ ਸੀਟੀ, ਆ ਦੇਖੋ ਸੀਟੀ ਗਾਇਸ,
ਆਹ ਤੇ ਕਿੰਨਾ ਕਿਊਟ ਆ। ਆਹ ਮੈਨੂੰ ਸੋਹਣਾ ਲੱਗਿਆ, ਜੇ ਵਿੱਚ ਹੁੰਦਾ ਛੱਲਾ ਹਨਾ, ਫਿਰ ਮੈਂ ਪਾ ਲੈਂਦਾ ਸਿਲੀਕੋਨ ਦਾ।
ਦੇਖੋ ਗਾਇਸ ਸੀਟੀ।
ਤੇ ਆਪਾਂ ਬਾਈ ਨਵੀਂ ਦੁਕਾਨ ਖੋਲੀ ਕੱਪੜਿਆਂ ਦੀ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਨੂੰ ਮੈਂ ਨਾ ਉਹ ਲਿੰਕ ਲੁੰਕ ਸਾਰਾ ਕੁਝ ਦਿੱਤਾ ਹੋਇਆ, ਠੀਕ ਆ ਨਾ? ਸਿੱਧੀ ਜਿਹੀ ਗੱਲ ਹੈ। ਆਹ ਸੀਟੀ ਆ, ਇਹ ਜਦੋਂ ਮੈਂ ਕਨੈਕਟਰ ਲੱਗਿਆ ਹੁੰਦਾ ਸੀ ਨਾ, ਉਦੋਂ ਦੀ ਆ। ਫਿਰ ਮੈਂ ਬੱਚਿਆਂ ਨੂੰ ਦੇਤੀ ਬਸ। ਐਂ ਆਹ ਆਹ ਪਤਾ ਨਹੀਂ ਕੀ ਆ। ਆਹ ਸਭ ਕੀ ਖਾਂਦੇ ਉਹ ਤੰਬਾਕੂ?
ਆ ਖਾਣ ਵਾਲਾ ਸੀ ਉਹ, ਪਤਾ ਨਹੀਂ ਕਿੱਥੇ, ਪਤਾ ਨਹੀਂ ਕਿੱਥੇ ਖਿੜ ਗਿਆ, ਖਿੜ ਗਿਆ।
ਆਹ ਕੀ ਆ? ਇਹਦਾ ਕੀ ਕੀ ਆ ਇਹ? ਮਸਤ ਲੈ ਗੁਲਾਬ ਦੇਖ ਓਏ, ਕੀ ਖਾਂਦੇ ਆ ਇਹ? ਇਹ ਤੰਬਾਕੂ ਖਾਂਦੇ ਆ ਬੱਚੇ, ਕਿਆ ਕਰ ਰਹੇ ਹੈ ਤੂੰ? ਨਾਲੇ ਛੱਡ ਦੇ ਗੂਲ। ਆਹ ਕੀ ਆ ਹੁਣ?
ਬੇਬੀ
ਦੇਖ ਲਓ, ਆਪਣੀ ਵਾਰ ਨੂੰ ਹੁੰਦਾ ਸੀ ਯਾਰ ਆਹ ਕੁਛ ਹਨਾ ਹਨਾ।
ਕਦੀ ਕਦੀ ਆ, ਕਦੀ ਪਾਣੀ ਕਦੀ।
ਹਾਂ, ਘੜੀ। ਅੱਛਾ, ਮੈਨੂੰ ਪਤਾ ਨਹੀਂ ਸੀ, thank you ਦੱਸਤਾ। ਆਹ ਦੇ, ਆਹ ਦੇ, ਤੈਨੂੰ ਦੇਖਦੇ ਆ ਸਾਰੇ ਜਣੇ।
ਆ ਬੁਰਸ਼, ਬ੍ਰਸ਼
ਨਹੀਂ, ਪਹਿਲਾਂ ਬੁਰਸ਼ ਫਿਰ ਬ੍ਰਸ਼ ਹੈ, ਬ੍ਰਸ਼। ਇਹ ਕੀ ਬਣਿਆ? ਸ਼ਕਤੀਮਾਨ,
ਸ਼ਕਤੀਮਾਨ, ਸ਼ਕਤੀਮਾਨ ਥੋੜੀ ਆ।
ਸ਼ਕਤੀਮਾਨ, ਸ਼ਕਤੀਮਾਨ ਨੂੰ ਜਾਣਦੇ ਹੋ?
ਹਾਂ,
ਆ ਆ ਹੁੰਦਾ ਸੀ ਗਡੀਰਾ, ਸਾਡੀ ਵਾਰ ਹੁੰਦਾ ਸੀਗਾ ਇਹ।
ਆ ਥੋੜੀ ਆ। ਆ ਯੋ ਯੋ ਯੋ, ਆ ਹੈਗਾ ਯੋ ਯੋ, ਆ ਹੈਗਾ ਯੋ ਯੋ।
ਇਹ ਬਾਈ ਉੱਨੀ ਸੌ ਨੱਬੇ ਵਾਲੇ ਕਿਹੜੇ ਆ ਤੁਹਾਡੇ ਚੋਂ, ਕਮੈਂਟ ਕਰਕੇ ਦੱਸਿਓ। ਉੱਨੀ ਸੌ ਨੱਬੇ ਮਾਡਲ, ਉੱਨੀ ਸੌ ਨੱਬੇ ਵਾਲੇ ਨਜ਼ਾਰੇ ਕਿੱਥੇ ਹੁਣ?
ਲੈ ਮਾਮੂ, ਮਾਮੂ ਯੋ ਯੋ ਆ। ਆਜੋ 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 ਆਜੋ,
ਦੇਖ ਸਦੀ ਪਲਟਦੀ ਦੇਖ ਲਈ ਉੱਨੀ ਸੌ ਨੱਬੇ ਚ ਹੈਂ।
ਆਈ ਜਾ ਆਈ ਜਾ, ਨਾ ਮਰੀ ਜਾ।
ਬਹੁਤ ਕੁਝ ਦੇਖਿਆ, ਯਾਨੀ ਕਿ ਉੱਨੀ ਸੌ ਨੱਬੇ ਵਾਲੇ ਵਧੀਆ ਸੀ।
ਯੋ ਯੋ
ਉਦੋਂ ਬਾਅਦ ਤਾਂ ਬਸ ਕਾਟੂ ਮਾਲ ਹੀ ਆ। ਮਾੜਾ ਨਹੀਂ ਕਹਿੰਦਾ ਭਾਈ, ਹੋਰ ਨਾ ਗਾਲਾਂ ਕੱਢਿਓ ਕਮੈਂਟ 'ਚ, ਹੈਂ।
ਉਹ ਮੇਰੀ ਜ਼ਿੰਦਗੀ ਬਸ।
ਠੀਕ ਆ ਤੇ ਠੀਕ ਆ, ਓਕੇ ਬਾਏ, ਲਵ you. ਮੈਂ ਤਾਂ ਬਸ ਹਨਾ ਬੋਰ ਹੋ ਰਿਹਾ ਸੀ, ਚਾਹ ਦਾ ਟਾਈਮ ਹੋ ਗਿਆ, ਆ ਜਾਓ ਚਾਹ ਪੀ ਲਓ ਮਿੱਤਰੋ, ਕਾਇਮ ਹੋ ਲਓ।
ਮੈਂ ਜਦੋਂ ਖਾ
ਮਾਲ ਮੂਲ ਤਾਂ ਆਪਾਂ ਖਾਂਦੇ ਨਹੀਂ, ਚਾਹ ਹੀ ਪੀਂਦੇ ਆ ਬਸ।
ਜਦੋਂ ਮੈਂ ਸੀਟੀ ਮਾਰ ਦੇਣੀ।
ਚੰਗਾ, ਹੁਣ ਇਹ ਰੌਲਾ ਪਾ ਰਿਹਾ। ਓਕੇ ਬਾਏ, ਟਾਟਾ। ਤੇ ਸ਼ੇਅਰ ਸ਼ੂਰ ਕਰਿਆ ਕਰੋ, ਏਦਾਂ ਹੀ ਪਿਆਰ ਦਿਓ, ਠੀਕ ਆ? ਪਲੀਜ਼ ਯਾਰ, ਬਾਏ ਬਾਏ। ਕੀ ਹੋਇਆ? ਇੱਕ ਇੱਕ ਮਿੰਟ, ਇੱਕ ਮਿੰਟ ਰੁਕ ਜਾ। ਕੀ?